ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਨੇੜੇ ਬਾਈ ਦੇ ਰਹਿ ਜਾਂਦਾ ਭਦੌੜ। ਚੈਨਲ ਨੂੰ ਜਰੂਰ ਵੀਰੇ ਸਬਸਕ੍ਰਾਈਬ ਕਰੋ, ਕਮੈਂਟ ਕਰਿਆ ਕਰੋ। ਤੇ ਕਈ ਵੀਰ ਕਮੈਂਟ ਕਰ ਦਿੰਦੇ ਆ ਬਾਈ ਰੇਟ ਨਹੀਂ ਵਿੱਚ ਕਰਾਉਂਦਾ। ਉਹ ਤਾਂ ਅਗਲੇ ਦੀ ਡਿਮਾਂਡ ਹੁੰਦੀ ਆ ਵੀਰੇ, ਕਿਵੇਂ ਅਗਲੇ ਦੀ ਮਰਜ਼ੀ, ਅਗਲੇ ਦਾ ਪਸ਼ੂ ਹੈਗਾ ਵੀ ਡਿਮਾਂਡ ਵਿੱਚ ਕਰਨੀ ਕਿ ਕਿਵੇਂ ਕਰਨਾ। ਤੇ ਜੇ ਮੈਂ ਕਿਸੇ ਤੋਂ ਕਰਾ ਵੀ ਦਿੱਤੀ ਇੱਕ ਦੋ ਤੋਂ, ਫੇਰ ਕਹਿੰਦੇ ਰੇਟ ਵਾਲਾ। ਇਹ ਤਾਂ ਅਗਲੇ ਦੀ ਮਰਜ਼ੀ ਹੈ, ਕੋਈ ਕਰ ਦਿੰਦਾ ਕੋਈ ਨਹੀਂ ਕਰਦਾ। ਵੀਰ ਬਣ ਕੇ ਜਿਵੇਂ ਆਪਾਂ ਪਾਉਣੇ ਹੁੰਦੇ ਆ, ਦੇਖ ਲਿਆ ਕਰੋ। ਸਤਿ ਸ਼੍ਰੀ ਅਕਾਲ ਵੀਰੇ ਕਾਲੇ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ, ਵਧੀਆ ਜੀ।
ਪਿੰਡ ਕਿਹੜਾ ਆ ਗਿਆ ਬਈ?
ਪਿੰਡ ਹਿੰਮਤਪੁਰਾ ਜੀ, ਜ਼ਿਲ੍ਹਾ ਮੋਗਾ, ਨੇੜੇ ਭਦੌੜ ਤੇ ਨਿਹਾਲ ਸਿੰਘ ਵਾਲਾ ਬਲਾਸ।
ਠੀਕ ਆ ਵੀਰੇ, ਤੇ ਨੰਬਰ ਬੋਲੋ ਜੀ।
ਨੰਬਰ 98153 ਜੀ 58372।
ਠੀਕ ਹੈ ਜੀ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਪਿੰਡ ਹਿੰਮਤਪੁਰਾ ਜੀ, ਸੀ ਨਿਹਾਲ ਸਿੰਘ ਵਾਲਾ ਜੀ।
ਤੇ ਅੱਜ ਬੂਰੀ ਮੱਝ ਆ ਵੀਰੇ,
ਹਾਂਜੀ, ਪੂਰੀ ਮੱਝ ਆ, ਤੜਕੇ ਸੂਈ 8 ਵਜੇ ਜੀ, ਜੇਰ ਪੈ ਗਈ।
8 ਵਜੇ।
ਹਾਂਜੀ ਹਾਂ, ਜੇਰ ਪੈ ਗਈ।
ਜੇਰ ਆ ਪਈ ਆ ਵੀਰੇ, ਕੰਪਲੀਟ ਜੇਰ ਆ ਸਾਰੀ। ਤੇ ਕਿਹੜਾ ਸੂਆ ਆ ਗਿਆ ਬਾਈ?
ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ।
ਹਾਂਜੀ ਹਾਂਜੀ,
ਤੇ ਬੱਚਾ ਕੀ ਦੇਤਾ?
ਕੱਟਾ ਦਿੱਤਾ ਜੀ, ਪੂਰਾ ਹੀ ਕੱਟਾ ਗਾ, ਪੂਰੀ ਮੱਝ ਆ।
ਜੇ ਠੀਕ ਆ ਵੀਰੇ, ਠੀਕ ਹੈ। ਕਾਲੇ ਜਿਹੜੀਆਂ ਆਪਾਂ ਅੱਗੇ ਤੇਰੀਆਂ ਵੀਡੀਓ ਪਾਈਆਂ, ਵਧੀਆ ਰਿਸਪੌਂਸ ਆਉਂਦਾ ਉਹਨਾਂ ਦਾ, ਵਿਕ ਜਾਂਦਾ ਮਾਲ?
ਹਾਂਜੀ ਹਾਂ, ਵਧੀਆ ਵਧੀਆ ਵਿਕਦਾ ਜੀ।
ਓਕੇ। ਤੇ ਕੱਟਾ ਦੇਤਾ, ਤੇ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਦੁੱਧ ਬਾਈ ਕੱਢਣਾ ਚਾਹੀਦਾ 13 14।
ਜਾਇਜ਼ ਗੱਲ ਕਰੀਏ, ਕੱਢੂਗੀ ਵੀਰੇ। ਬਾਕੀ ਤੁਹਾਨੂੰ ਮੈਂ ਥਾਣ ਲੇਵਾ ਨੇੜੇ ਤੋਂ ਚੈੱਕ ਕਰਾਉਣਾ।
ਹਾਂ, ਆਪਾਂ 18 19 ਕਰੀਏ, ਗਲਤ ਹੋ ਜਾਂਦਾ ਲੇਵਾ।
ਆਹ ਦੇਖੋ, ਤੇ ਹਜੇ ਤਾਂ ਪੂਛ ਵੀ ਨਹੀਂ ਇਹਨੇ ਨਾਲ ਲਾਈ।
ਹੁਣ ਤਾਂ ਬੌਲਾ ਕੱਢਤਾ ਬਾਈ, ਬੌਲਾ ਬੱਚਾ ਚਗਾ ਕੇ।
ਠੀਕ ਆ, ਧਾਰਾਂ ਧੁਰਾਂ ਦੀ ਓਕੇ ਆ ਜਮਾ।
ਹਾਂ ਜੀ ਹਾਂ, ਭਾਵੇਂ ਹੁਣ ਦੁਬਾਰੇ ਮਾਰ ਕੇ ਖਾ ਲੈ ਲੈ।
ਕੱਢ ਲਾ ਬਾਹਰ ਤੋੜ ਕੇ ਮਾਰ ਦੇ ਫਿਰ। ਲੈ ਆਹ ਦੇਖੋ ਜੀ, ਕਿਆ ਬਾਤ ਆ। ਧਾਰ ਧੂਰ ਤਾਂ ਮੂਹਰ ਲੈ ਜੋ ਮਾਰ ਦੇ।
ਚੋਈ ਵੀ ਆ ਹੁਣ ਉੱਤੋਂ। ਬੋਲਾ ਚਗਾਤਾ ਜੀ ਬੱਚਾ, ਬੋਲਾ 2.5 ਲੀਟਰ ਕੱਢਿਆ ਹੁਣ।
ਕਿੰਨਾ ਕੁ ਬੋਲਾ ਕੱਢਿਆ? ਓਕੇ। ਤੇ ਡਿਮਾਂਡ
ਡਿਮਾਂਡ ਤਾਂ ਫੋਨ ਤੇ ਕਰਾਂਗੇ ਜੀ, ਜਮਾ ਜਾਇਜ਼ ਹੋਊ।
ਹੋਊਗੀ ਤਾਂ ਜਮਾ ਜਾਇਜ਼ ਹੀ ਨਾ? ਓਕੇ। ਆਓ ਜਿਹੜੇ ਵੀਰ ਨੇ ਤੋਰ, ਜਿਹੜੇ ਵੀਰ ਨੇ ਲੈਣੀ ਆ, ਆਪੇ ਫੋਨ ਕਰ ਲਓ।
ਤੋਰਾ ਜੀ ਬਾਹਰ। ਕੋਈ ਨਹੀਂ, ਕੋਈ ਨੀ।
ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ। ਤੇ ਸੂਆ ਰਹੀ ਨਾਲ ਤੀਜਾ ਹੀ ਆ ਗਿਆ, ਕੱਦ ਕਾਠ ਵਾਲੀ ਆ ਤੇ ਚੌੜੀ ਚੂੜੀ ਪੂਰੀ ਪਈ ਆ।
ਠੀਕ ਹੈ। ਅਜੇ ਸੂਈ ਵੀ ਸੂਈ ਤੜਕੇ ਦਾ ਲਿਫੜੀ ਜੀ ਲੱਗਦੀ ਹੈ ਬਈ।
ਠੀਕ ਆ, ਜੇਰ ਮੇਰੇ ਸਾਹਮਣੇ ਹੀ ਪਈ ਆ ਵੀਰੇ।
ਪੂਰਾ ਪੂਰਾ ਚਾਕੀ ਉਹ ਪੂਰੇ ਬਾਅਦ ਚਾਕੀ ਬਹੁਤ ਬਹੁਤ ਸੋਹਣੀ ਲੱਗਦੀ ਹੈ ਬਈ।
ਚਲੋ ਜੀ, ਇੱਕ ਨੰਬਰ ਬੂਰੀ।
ਬਹੁਤ ਤੇਰਾ ਸੂਏ ਪਸ਼ੂ ਲੱਗਦਾ ਗਾ।
ਬਾਕੀ ਤਾਂ ਬੂਰੀ ਦੀ ਮੰਗ ਬਹੁਤ ਹੈਗੀ ਤੇ ਬਹੁਤ ਮੈਨੂੰ ਫੋਨ ਆਉਂਦੇ ਆ ਵੀਰੇ, ਬੂਰੀ ਦੀ ਵੀਡੀਓ ਕਵਰ ਕਰਕੇ ਦੇ। ਆ ਲਓ ਵੀਰੇ, ਤੁਹਾਨੂੰ ਕਰਕੇ ਦੇਤੀ ਆ। ਤੇ ਬਾਈ ਨਾਲ ਜਰੂਰ ਕਰਿਓ ਸੰਪਰਕ ਜੇ ਚੰਗੀ ਲੱਗੀ ਤਾਂ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਚੱਲਦੀ ਚੱਲਦੀ ਨੂੰ, ਤੇ ਵੀਡੀਓ ਐਂਡ ਤਾਈਂ ਦੇਖਿਆ ਕਰੋ, ਛੱਡ ਕੇ ਨਾ ਜਾਇਆ ਕਰੋ। ਸਾਰੀ ਵੀਡੀਓ ਦੇਖ ਕੇ ਫਿਰ ਫੋਨ ਲਾ ਲਿਆ ਕਰੋ। ਆ ਕੰਬਲਾ ਦੇਖੋ, ਭੋਰਾ ਵੀ ਨਹੀਂ, ਤੇ ਮਿਲਕ ਵੇਨ ਵੀ ਪੂਰੀ ਵਧੀਆ ਆ। ਕਰੋ ਜੀ ਚੈੱਕ, ਜੇਰ ਜੂਰ ਓਕੇ ਆ। ਬੌਲਾ ਬਾਈ ਨੇ 2.5-3 ਕਿਲੋ ਕੱਢਤਾ ਤੇ ਬੱਚਾ ਬੁੱਚਾ ਸਭ ਐ ਦੁੱਧ ਦੱਧ ਪਿਆ ਕੇ ਟਿਕਾਇਆ ਪਿਆ। ਤੇ ਜੇਰ ਫੇਰ ਤੁਹਾਨੂੰ ਦਿਖਾ ਦਿੰਦੇ ਆ ਪਈ ਆ, ਕਰੋ ਜੀ ਚੈੱਕ। ਤੇ ਕਾਲੇ ਰੇਟ ਦਾ ਤਾਂ ਠੀਕ ਹੀ ਹੋਊ ਨਾ?
ਹਾਂ, ਜਮਾ ਜਾਇਜ਼ ਕਰਾਂਗੇ ਵੀਰੇ।
ਬਾਕੀ ਤਾਂ ਚੀਜ਼ ਦੇ ਹਿਸਾਬ ਨਾਲ ਹੁੰਦਾ, ਕੋਈ ਮੁਫਤ ਵੀ ਨਹੀਂ ਚੀਜ਼ ਮਿਲਦੀ ਹੁੰਦੀ।
ਹਾਂਜੀ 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 ਹਾਂਜੀ, ਜਮਾ ਜਾਇਜ਼ ਰੇਟ ਕਰਾਂਗੇ।
ਜੇ ਹੁਣ ਚੀਜ਼ ਆ ਗਈ ਤਾਂ ਚੀਜ਼ ਦੇ ਪੈਸੇ ਤਾਂ ਮੰਗਣੇ।
ਬੂਰੇ ਰੰਗ ਦੀ ਹੈਗੀ, ਪੂਰਾ ਹੀ ਕੱਟਾ।
ਹਾਂ, ਬੂਰੀ 100 ਮੈਂ ਲੈ ਕੇ ਤੇ ਦੋ ਮਿਲਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਜੇ ਕਾਲੀਆਂ ਮੱਝਾਂ ਲੈਣ ਜਾਂਦੇ ਹਾਂ, ਜੇ 100 ਲੈਂਦੇ ਹਾਂ, ਦੋ ਹੀ ਮਿਲਦੀਆਂ ਆਪਾਂ ਨੂੰ ਵਿੱਚ।
ਹਾਂਜੀ ਹਾਂ, ਚੰਗੀ ਆ ਪੂਰੀ। ਜਿਹੜੀ ਆ ਸੂਆ ਲਿਫੜੀ ਕੱਤਾ ਦਾ ਤੜਕੇ ਸੂਈ ਹੈ ਸਵੇਰੇ।
ਹਾਂ ਚੰਗੀ ਆ। ਠੀਕ ਆ, ਥਣ ਲੇਵਾ ਮੈਂ ਤੁਹਾਨੂੰ ਦੁਬਾਰਾ ਤੋਂ ਚੈੱਕ ਕਰਾ ਦਿੰਦਾ, ਇੱਕ ਨੰਬਰ ਹੈਗਾ। ਤੇ ਸੀਲ ਸੂਲ ਪੂਰੀ ਆ, ਭੋਰਾ ਕੋਈ ਹਲਤ ਨਹੀਂ ਕਰਦੀ। ਮਗਰ ਆ ਗਿਆ ਕੱਟਾ, ਜੇ ਕੱਟੀ ਹੁੰਦੀ ਗੱਲ ਹੋਰ ਹੋਣੀ ਸੀ। ਤੇ ਨਸਲ ਵਾਲਾ ਹੀ ਕੱਟਾ ਹੈਗਾ, ਜੇ ਤਿਆਰ ਕਰ ਲਓਗੇ ਪੂਰੀ ਵਧੀਆ। ਪਿੰਡ ਹਿੰਮਤਪੁਰਾ, ਤੇ ਨੰਬਰ ਫੇਰ ਬੋਲ ਦੇ ਬਾਈ।
9853 ਬਾਈ 58372।
ਬੂਰੀ ਮੱਝ ਆ ਗਈ, ਚੈੱਕ ਕਰਾ ਦੀ ਤੁਹਾਨੂੰ, ਪਿੰਡ ਹਿੰਮਤਪੁਰਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।